ਨਦਰ ਨਿਹਾਲੀਐ, ਜਿਉ ਸਾਹਿਬ ਨਾਲ ਨਾ ਹਾਰੀਐ, ਤੇ ਵੇਹਾ ਪਾਸਾ ਢਾਲੀਐ, ਕਿਛ ਲਾਹੇ ਉੱਪਰ ਘਾਲੀਐ। ਲਾਹੇ ਦੇ ਉੱਪਰ ਘਾਲਣਾ ਕਰੋ, ਲਾਹਾ ਲੈ ਕੇ ਜਾਓ। ਤੇ ਜਿਹਨੇ ਲਾਹਾ ਲਿਆ, ਮਹਾਰਾਜ ਕਹਿੰਦੇ ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਉਹਨਾਂ ਨੇ ਮੂਲ ਵੀ ਗਵਾ ਲਿਆ ਤੇ ਗੁਰਮੁਖ ਇਥੋਂ ਲਾਹਾ ਲੈ ਕੇ ਗਏ। ਪ੍ਰਾਣੀ ਤੂੰ ਆਇਆ ਲਾਹਾ ਲੈਣ ਲੱਗਾ, ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਪਰ ਇਨਸਾਨ ਕੀ ਹੈ, ਲਾਹੇ ਕੋ ਤੂੰ ਢੀਲਾ ਢੀਲਾ, ਟੋਟੇ ਕੋ ਬੇਗ ਧਾਇਆ। ਟੋਟੇ ਨੂੰ, ਘਾਟੇ ਵਾਲੇ ਸੌਦੇ ਨੂੰ ਬੜੀ ਛੇਤੀ ਦੇ ਨਾਲ ਜਾਂਦਾ ਤੇ ਲਾਹੇ ਦੇ ਵਾਸਤੇ ਢਿੱਲਾ। ਉੱਠਣਾ ਹੋਵੇ ਤੜਕੇ, ਕੋਈ ਨਹੀਂ ਉੱਠ ਲਾਂਗੇ, ਹੈਗਾ ਸਮਾਂ, ਹੋਰ ਰੁਕ ਜਾਓ 5 ਮਿੰਟ, ਸਨੋਜ ਕਰ ਦੋ ਅਲਾਰਮ, ਫਿਰ ਸੌਂਦਿਆਂ 8 ਵੱਜ ਜਾਂਦੇ ਆ ਸਵੇਰੇ, ਜਦੋਂ ਫਿਰ ਪਛਤਾਉਂਦਾ ਉੱਠਿਆ ਹੀ ਨਹੀਂ ਗਿਆ। ਕਹਿੰਦੇ ਲਾਹਾ ਲੈ, ਤੂੰ ਲਾਹਾ ਲੈਣ ਦੇ ਵਾਸਤੇ ਆ, ਉਹਦੇ ਵਿੱਚ ਮਾਲਕ ਕਹਿੰਦੇ ਪ੍ਰਾਣੀ ਕੈਸਾ। ਸ਼ਲੋਕ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ 63 ਸ਼ਲੋਕ ਆ। ਜੇ ਗੁਰੂ ਅੰਗਦ ਦੇਵ ਮਹਾਰਾਜ ਜੀ ਤੋਂ ਬਖਸ਼ਿਸ਼ ਲੈ ਲਈਏ, ਉਹਨਾਂ ਦਾ ਪਹਿਲਾ ਸ਼ਲੋਕ ਤੇ ਅਖੀਰ ਵਾਲਾ ਸ਼ਲੋਕ ਆਪਾਂ ਚੇਤੇ ਰੱਖ ਲਈਏ। ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਏ। ਕਹਿੰਦੇ ਜਿਸ ਪਰਮੇਸ਼ਰ ਦੇ ਨਾਲ, ਜਿਸ ਪਿਆਰੇ ਦੇ ਨਾਲ ਤੇਰਾ ਨੇਹ ਹੈ ਨਾ, ਜਿਹਦੇ ਨਾਲ ਪਿਆਰ ਹੈ, ਉਹਦੇ ਉੱਪਰੋਂ ਆਪਣਾ ਆਪ ਵੀ ਕੁਰਬਾਨ ਕਰ ਦੇਣਾ ਚਾਹੀਦਾ। ਤੇ ਕੁਰਬਾਨ ਕੀਤਾ ਗੁਰੂ ਸਵਾਰਿਆਂ ਨੇ, ਜਿਨ੍ਹਾਂ ਦੇ ਸਥਾਨ ਤੇ ਆਪ ਜੀ ਬੈਠੇ ਹੋ, ਕੋਈ ਪਿੱਛੇ ਨਹੀਂ ਰਿਹਾ। ਗੁਰੂ ਕੇ ਪਿਆਰੇ ਤੇ ਗੁਰੂ ਕੇ ਪਿਆਰਿਆਂ ਦੇ ਦੱਸੇ ਰਸਤੇ ਤੇ ਚੱਲਣ ਵਾਲਿਆਂ ਨੇ ਵੀ ਜੇ ਕਿਹਾ, ਬਾਬਾ ਦੀਪ ਸਿੰਘ ਸਾਹਿਬ ਜੀ ਜਦੋਂ ਗਏ ਉਹਨਾਂ ਲਕੀਰ ਮਾਰੀ ਸੀ, ਕਹਿੰਦੇ ਜਿਨ੍ਹਾਂ ਨੂੰ ਜਾਨਾਂ ਪਿਆਰੀਆਂ ਉਹ ਪਿੱਛੇ ਮੁੜ ਜਾਓ, ਤੇ ਜਿਨ੍ਹਾਂ ਨੇ ਸਿਰ ਤਲੀ ਦੇ ਉੱਪਰ ਰੱਖਣਾ ਉਹ ਅੱਗੇ ਲੰਘ ਜਾਓ। ਤੇ ਪਿੱਛੇ ਇੱਕ ਵੀ ਨਹੀਂ ਮੁੜਿਆ, ਸਾਰੇ ਲਕੀਰ ਟੱਪ ਗਏ ਸੀ। ਇਹ ਹੈ ਅੰਮ੍ਰਿਤ ਦੀ ਸ਼ਕਤੀ, ਅੰਮ੍ਰਿਤ ਦੀ ਪਾਵਰ। ਕਲਗੀਧਰ ਪਿਤਾ ਮਹਾਰਾਜ ਜੀ ਦੇ ਬਚਨਾਂ।